ਆ ਇਹਦਾ ਵੱਡਾ ਖੱਟੀਆਂ।
ਕਬੂਤਰ ਦਿਖਾਉਣੇ ਆਪਾਂ, ਬਾਪੂ ਸ਼ੌਂਕ ਕਰਦਾ ਆਪਦੇ ਭਤੀਜੇ ਨਾਲ ਗੁਰਾ ਸੀਪਾ ਤੇ ਮਤਲਬ ਕਿ ਵੀ ਲਾਤਾ ਬੂਟਾ ਧਰਤਾ ਸਿਰ ਤੇ ਹੱਥ, ਆਉਣ ਵਾਲੇ ਸਮੇਂ ਦਾ ਲੀਜੈਂਡ ਪਲੇਅਰ ਬਣੂ ਇਹ ਵੀ ਕਿ ਨਹੀਂ।
ਇਹ ਵੱਡਾ ਖੱਟੀਆਂ।
ਵੱਡੇ।
ਦਿਖਾਈ ਬਾਪੂ ਕਿਹੜਾ ਕਬੂਤਰ ਹੈ?
ਜਿਹੜਾ ਖੱਟੀਆਂ ਵਾਲਾ ਜਿਹੜਾ ਉਹ ਗਏ ਸੀ ਸੁੱਖਣ ਵਾਲੇ ਵਾਲੇ ਰੋਡੇ ਦੇ ਮੁੰਡੇ ਦੇ, ਉਹ ਆ ਗੋਲ ਬੱਲੇ।
ਅੱਛਾ, ਇਹ ਉਹ ਹੈਗਾ।
ਲਓ ਵੀ ਮਿੱਤਰੋ, ਬਾਬੇ ਗੁਰੇ ਵਾਲੇ ਕਬੂਤਰ ਹੈ, ਖੱਟੀਆਂ ਅੱਖਾਂ, ਕਾਲੀ ਪੂਰੀ ਨੋਕ ਹੈ ਇਹਦੀ, ਇਧਰਲੇ ਵੀ ਖੱਟੇ।
ਸ਼ਾਹ ਖਿਆ ਜੁਨ ਜਿਹੜੇ ਰੋਡੇ ਦਾ ਸ਼ਾਹ ਖਾਸੀ ਦਾ।
ਜਿਹੜੇ ਰੋਡੇ ਦੇ ਸ਼ਾਹ ਅੱਖਿਆ ਉਹਨਾਂ ਕਬੂਤਰਾਂ ਸੀ ਬਾਈ। ਆ ਇਹਨੂੰ ਪਰ ਲੱਗਿਆ ਕਬੂਤਰ ਨੂੰ ਇਦਾਂ ਦਾ ਹਨਾ, ਤੇ ਪੈਰਾਂ ਪੂਰਾਂ ਦੇ ਵੀ ਪੂਰੇ ਸੁਨੱਖੇ ਆ ਕਬੂਤਰ, ਪੂਛ ਥੱਲੇ ਵੀ ਲੌਂਸ ਆ ਲਾਲ ਬਾਈ। ਕਿਹੜਾ ਕਬੂਤਰ ਆ ਬਾਪੂ ਇਹ?
ਇਹ ਰੋਡੇ ਵਾਲੇ ਜੋ ਸ਼ਾਹ ਖਿਆਂ ਦਾ ਖੱਟੀਆਂ
ਰੋਡੇ ਵਾਲੇ ਜਿਹੜੇ ਪੁਰਾਣੇ ਸ਼ਾਹ ਖੇ ਸੀ ਜਿਹੜੇ ਉਹਨਾਂ ਚੋਂ।
ਸ਼ਾਹ ਕੇ ਕਬੂਤਰ। ਕੀ ਉਡਾਨ ਇਹਨਾਂ ਦੀ ਬਾਪੂ?
ਹਾਂਜੀ,
ਉਡਾਨ ਕੀ ਇਹਨਾਂ ਦੀ?
ਨਾ ਨੌਵੀਂ ਇਹਨਾਂ ਨੇ ਬਣਾਇਆ ਸੀ ਇਹਦਾ ਖਾਨਾ।
ਨੌ ਹੀ ਇਹਨਾਂ ਨੇ ਕੀਤਾ ਹੈਗਾ।
ਹਾਂ, ਨੌ
ਲਓ ਵੀ ਮਿੱਤਰੋ, ਆਹ ਵੇਖ ਲਓ ਇਹ, ਹਾਂ ਗੁਰੇ ਵਾਲੇ ਕਬੂਤਰ ਨੇ ਬਾਈ, ਖੱਟੀਆਂ ਵਾਲੇ, ਗੋਲ ਪੱਲੇ ਵਾਲੇ, ਖੱਟੀਆਂ ਅੱਖਾਂ ਵਾਲੇ ਕਬੂਤਰ।
ਹਾਂ, ਨੌ ਇਹਨਾਂ ਨੇ। ਇਹ ਪੁਰਾ- ਇਹ ਪੁਰਾਣੇ ਨੇ ਜਿਹੜੇ ਪਹਿਲੇ ਸੀਗੇ, ਗੋ ਗੋਲ ਪੱਲੇ ਵਾਲੇ, ਗੋਲ ਪੱਲੇ ਵਾਲੇ ਸ਼ਾਹ ਖੇ ਸੀ ਜਿਹੜੇ ਛੋਟੀ ਟੁੰਗ ਵਾਲੇ।
ਹੂੰ ਸਿਰ ਚੌਰਸਾ ਜਮਾ। ਲਓ ਵੀ ਮਿੱਤਰੋ, ਹੋਰ ਦਿਖਾਉਣਾ ਤੁਹਾਨੂੰ ਇੱਕ ਗੁਰੇ ਵਾਲੇ ਕਬੂਤਰਾਂ ਚੋਂ, ਖੱਟੀਆਂ ਅੱਖਾਂ, ਕਾਲੀ ਪੂਰੀ ਨੋਕ, ਇਧਰਲੀ ਵੀ ਅੱਖ ਖੱਟੀ ਆ ਬਾਈ। ਹਾਂ ਇਹਨੂੰ ਫਰ ਲੱਗਿਆ ਕਬੂਤਰ ਨੂੰ, ਪੱਲੇ ਹੀ ਬਹੁਤ ਲੰਮੇ
ਇਹ ਕਾਲੀਆਂ ਵਾਲੇ ਖੱਟੀਆਂ ਕਰ ਗਏ।
ਪੱਲੇ ਗੋਲ ਹੈ ਇਹਨਾਂ ਦੇ।
ਗੋਲ ਪੱਲੇ ਆ ਬਾਈ ਇਹਨਾਂ ਦੇ ਦੋਨੇ ਪੱਲੇ, ਪੈਰਾਂ ਪੂਰਾਂ ਤੋਂ ਪੰਜਾਂ ਤੋਂ ਵੀ ਬਹੁਤ ਸਾਫ਼ ਹੈ।
ਤੇ ਝਾੜ ਜੇ ਇੱਕ
ਇਹ ਚਿੱਟਾ ਜਮਾ ਸਾਫ਼ ਚਿੱਟਾ। ਇਹ ਖੱਟੀਆਂ ਸ਼ਾਹ ਅੱਖੇ ਖੱਟੀਆਂ ਵਾਲੇ ਕੱਢਦੇ ਆ।
ਉਹ ਵੀ ਤੁਹਾਨੂੰ ਦਿਖਾਵਾਂਗੇ।
ਹਾਂ, ਤੇ ਉਹ ਇਹਨਾਂ
ਲਓ ਵੀ ਸੱਜਣੋ, ਆਹ ਕਬੂਤਰ ਆ ਰੋਡੇ ਵਾਲੇ ਜਿਹੜੇ ਬਾਪੂ ਗੁਰੇ ਦਾ ਰਣਦਿੱਤੇ ਵਾਲੇ ਦਾ ਨਾਂ ਕੀਤਾ।
ਚੀਕ ਦੇ ਵਿੱਚ ਚੀਕ ਦੇ ਵਜੇ ਨੇ।
ਸ਼ਾਹ ਅੱਖਾਂ,
ਜਾਂ ਇਹਦੇ ਕੋਲ ਸ਼ਾਹ ਖੇ ਜਾਂ ਆਸਾਨ ਵਾਲੇ ਸੀ ਚੌਰ ਜਿਹੜੇ ਰਹਿੰਦੇ ਹੁੰਦੇ।
ਚਿੱਟੀ ਨੋਕ, ਉੱਤੋਂ ਸਾਫ਼ ਚਿੱਟਾ, ਠੀਕ ਹੈ।
ਹਾਂ, ਚਿੱਟੀਆਂ ਦਾ ਢੀਰ ਰੱਖ ਰੱਖ ਚਿੱਟੀਆਂ ਦਾ ਬਣਦਾ ਇਹ ਸਾਹ ਸਾਡੇ ਕੋਲ।
ਆਹ ਇਹਨੂੰ ਪੱਲਾ ਲੱਗਿਆ ਬਾਈ ਤੇ ਆਹ ਇਹਦੇ ਪੰਜੇ ਨੇ ਬਾਈ। ਇਹ ਸ਼ਾਹ ਅੱਖੇ ਰੋਡੇ ਵਾਲੇ ਕਬੂਤਰ ਨੇ ਬਾਈ, ਬਾਪੂ ਗੁਰੇ ਵਾਲੇ। ਬਾਪੂ ਬੈਠਾ ਤੇ ਕਬੂਤਰ ਆਪਾਂ ਦਿਖਾ ਰਹੇ ਹਾਂ। ਬਾਪੂ ਇਹ ਕਿਹੜਾ ਕਬੂਤਰ ਹੈ?
ਇਹ ਸ਼ਾਹ
ਇਹ ਰੋਡੇ ਵਾਲੇ ਜਿਹੜੇ ਪੁਰਾਣੇ ਸੀ ਉਹਨਾਂ ਦੇ ਗੋਲ ਪੱਲੇ ਵਾਲੇ ਜਿਹੜੇ ਪਿੱਛੋਂ ਖੱਟੀਆਂ ਕਰ ਜਾਂਦੇ ਨੇ।
ਪੁਰਾਣੇ ਰੋਡੇ ਵਾਲਿਆਂ ਦੇ। ਲਓ ਵੀ ਮਿੱਤਰੋ, ਬਾਪੂ ਦਾ ਹੂੰ, ਕੋਈ ਡੱਕਾ ਕੱਢਦੇ ਨੇ, ਭਤੀਜਾ ਸਾਹਮਣੇ ਬੈਠਾ ਬਰੀੜੇ ਇਹ ਬਾਪੂ ਦਾ ਹਨਾ ਚੋਂ ਹੈ। ਆਹ ਵੀ ਕਬੂਤਰ ਰੋਡੇ ਨਾਲ ਚੋਂ ਬਾਈ। ਇਹ ਨਾ ਸ਼ਾਹ ਅੱਖਾਂ ਸੀਗਾ ਕਹਿੰਦੇ,
ਸ਼ਾਹ ਤੋਂ ਜੇ ਬਣਿਆ ਸੀ।
ਫੇਰ ਦਿਲ ਜਾ ਬਣਾਉਣ ਲੱਗ ਗਿਆ, ਅੱਖ 'ਚ ਤੇ ਟੀਰ ਕੱਢ ਗਿਆ, ਚਿੱਟੀਆਂ ਕਰ ਗਿਆ ਸ਼ਾਹ ਕਾਲੀਆਂ ਤੋਂ। ਆਹ ਇਹਨੂੰ ਪੱਲਾ ਲੱਗਿਆ ਬਾਈ। ਆਹ ਇਹਦੇ ਪੈਰ ਨੇ ਕਬੂਤਰ ਦੇ।
ਛੋਟੇ ਪੈਰਾਂ।
ਪਛਾਣ ਕੀ ਹੈ ਬਾਈ ਇਹਨਾਂ ਦੀ ਵੀ ਜੇ ਆਪਾਂ ਹੁਣ ਇਹਨਾਂ ਦੇ ਪੈਰ ਵੀ ਛੋਟੇ ਆ ਨਾ, ਸਿਰ ਵੀ ਚੌਰਸ ਆ ਜਮਾਂ।
ਹਾਂ, ਪੈਰ ਛੋਟੇ ਹੋਣਗੇ ਇਹਨਾਂ ਦੇ, ਥੋੜੇ ਕਾਲਸ ਜੀ ਨਾਲ ਹੋਣਗੇ, ਵਿੱਚੋਂ ਆਉਣਗੇ ਗੁਲਾਬੀ ਜਿਹੇ ਹੋਣਗੇ ਵਿੱਚੋਂ, ਉੱਤੋਂ ਮੋਰ ਵਾਂਗੂ ਕਾਲਸ ਜੀ ਹੋਊ ਇਹਨਾਂ ਦੀ।
ਪੈਰ ਛੋਟੇ ਚੰਗੇ ਤੋਂ
ਠੀਕ ਹੈ ਜੀ, ਸਿਰ ਝਾਲ ਹੋਇਆ ਬੈਠਾ ਕਬੂਤਰ ਇਹ।
ਪੰਜਾ ਛੋਟਾ ਇਹਨਾਂ ਦਾ।
ਲਓ ਵੀ ਮਿੱਤਰੋ, ਆਹ ਕਬੂਤਰ ਹੈ, ਪੰਜੇ ਜਮਾ ਲਾਲ ਨੇ ਇਹਦੇ ਬਾਈ ਹਨਾ।
ਸੰਤ ਜਿਹੜੇ ਚੌਰ ਰਹਿੰਦੇ ਹੁੰਦੇ ਸੀ।
ਜਿਹੜੇ ਬਾਪੂ ਨੇ ਇੰਟਰਵਿਊ ਦੱਸਿਆ ਵੀ ਸੰਤ ਨੰਗਲ ਵਾਲਾ ਸਾਹ ਸੀਗਾ, ਉਹ ਕਬੂਤਰਾਂ ਚੋਂ ਆ ਬਾਈ ਇਹ ਢੀਰਾ। ਇਹਦੀ ਇੱਕ ਅੱਖ ਚਿੱਟੀ ਹੈ ਤੇ ਦੂਜੀ ਚ ਟੀਰ ਪੈਂਦਾ ਬਾਈ, ਉਹਦੇ ਚ ਵੀ ਇਹਦੇ ਚ ਵੀ।
ਇਹ ਉਧਰ ਨੂੰ ਦੇ ਉੱਪਰ ਤੇ ਉਹਦਾ ਕਮਾਈ ਹੋਊਗਾ ਛੋਟੀ ਖੂਹ ਤੇ
ਆ ਇਹਨੂੰ ਪੱਲਾ ਲੱਗਿਆ ਬਾਈ ਕਬੂਤਰ ਨੂੰ,
ਵਾਹ, ਲਾਲ ਪੱਲੇ ਵਾਲਾ
ਇਹਦੇ ਉਹ ਸੀ ਉਹ
ਇਹ ਪੁੱਠਾ ਮੁੜ ਗਿਆ।
ਪੱਲਿਆ ਪਤਲੀ ਹੱਡੀ ਦੇ ਜਮਾ।
ਜਿਹੜਾ ਮੁੰਡਾ
ਇੱਕ ਜਿਹੜਾ ਪੁੱਠਾ ਮੁੜ ਗਿਆ ਸੀ ਉਹਦੇ।
ਹਾਂ, ਜਿਹੜਾ ਇਹਦਾ ਨਾ ਯਾਰ ਜੀ ਭਾਈ ਤੁਹਾਡੇ ਪਏ ਸੀ।
ਅੱਛਾ ਜੀ।
ਸਾਧ ਵਾਲੇ ਕਬੂਤਰ ਨੇ ਬਾਈ ਇਹ।
ਵੱਡੇ ਕਬੂਤਰ ਦੇ
ਲਓ ਵੀ ਬਾਈ, ਆਹ ਕਬੂਤਰ ਵੀ ਰੋਡੇ ਵਾਲਿਆਂ ਚੋਂ ਹੈ। ਇੱਕ ਅੱਖ ਚਿੱਟੀ ਹੈ ਤੇ ਇੱਕ ਅੱਖ ਕਾਲੀ ਪਰੜਾ। ਇਹ ਲਾਲ ਚੀਨਾ ਕਬੂਤਰ ਹੈ ਇਹ, ਉੱਪਰੋਂ ਵੀ ਲਾਲ ਚੀਨਾ ਇੱਥੋਂ। ਆਹ ਇਹਨੂੰ ਪੱਲਾ ਲੈ ਪੁੰਜਾ ਇਹਨਾਂ ਦਾ ਅੱਗੇ ਨੂੰ ਕਹਿੰਦੇ ਆਹ ਨਿਸ਼ਾਨੀ ਹੈ ਇਹਦੀ ਵੀ ਆਹ ਦੋ ਖੰਭ ਪੁੰਜੇ ਦੇ ਵੱਧਦੇ ਨੇ ਬਾਈ ਜ਼ਿਆਦੇ।
ਪੂੰਜਾ ਇਹਨਾਂ ਦਾ ਵਿਚਾਲੇ ਵੱਧ ਹੋਊਗਾ। ਆ ਦੇਖ,
ਬਾਪੂ ਕਹਿੰਦਾ ਵੀ ਦੋ ਖੰਭ ਵੱਧਦੇ ਨੇ ਪੁੰਜੇ ਦੇ। ਇਹ ਇਹਦੇ ਪੈਰ ਬਾਈ ਜਮਾਂ ਨਿੱਕੇ ਨਿੱਕੇ ਪੈਰ ਨੇ, ਦੇਖੀ ਛੋਟੇ ਛੋਟੇ ਪੈਰ ਨੇਗੇ।
ਸੰਤਾਂ ਉਹਨਾਂ ਕੋਲੇ ਹੈ ਨਾ ਸਾਰਾ ਵਧੀਆ ਬਰੜਾ
ਹੂੰ ਇਹ ਰੋਡੇ ਵਾਲੇ ਕਬੂਤਰ ਬਾਈ, ਹਿੱਕ ਤੇ ਵੀ ਲਾਲ ਚੁੱਟ ਨੇ।
ਬਤਾ
ਵੱਡਾ।
ਗਰਮੀ ਨੂੰ ਤਾਂ ਕਹਿੰਦੇ ਖਾਂਦੇ ਆ ਇਹ।
ਮਾੜਾ ਜਿਹਾ ਆਂਡਾ ਨਾ ਕਿਤੋਂ ਵੀ ਦੇਖ ਕੇ।
ਮਹਾਰਾਜ ਜੀ, ਆਹ ਵੀ ਕਬੂਤਰੀ ਆ ਖੱਟੀਆਂ ਅੱਖਾਂ ਦੀ, ਗੁਰੇ ਵਾਲੇ ਕਬੂਤਰਾਂ ਚੋਂ ਬਾਈ ਜੀ। ਖੱਟੀਆਂ ਅੱਖਾਂ ਆ, ਇਹਦਾ ਪੱਲਾ ਬਾਈ। ਨਿੱਕਾ ਜਿਹਾ ਕੱਦ ਦਾ, ਜਮੀ ਗਿੱਠ ਦਾ ਬਸ, ਛੋਟੇ ਜਿਹੇ ਕੱਦ ਦੀ ਆ ਇਹ।
ਛੋਟੀ ਹੋਊਗੀ, ਛੋਟੇ ਹੋਣਗੀਆਂ ਇਹ ਗੱਲ।
ਪੈਰਾਂ ਤੇ ਡੱਕੇ ਆ ਇਹਦੇ, ਪਾਸੇ ਲੜੀ ਮੋਜ ਇਹਦੇ ਪੈਰਾਂ ਤੇ। ਆ ਦੇਖੋ, ਆ ਇਹਦੇ ਪੈਰ ਆ ਬਾਈ, ਸਾਫ ਚਿੱਟੀ ਪੂਛ ਮਾੜੀ ਜੀ ਭਾਂ ਲਾਲ ਮਾਰਦੀ, ਇੱਥੇ ਦੋ ਖੰਭ ਦਿਖਾਉਂਦੀ ਆ, ਪਰ ਚਿੱਟੀ ਸਾਫ ਆ ਦੁੱਧ ਵਰਗੀ।
ਇਹ ਸਾਰੀਆਂ ਛੋਟੀਆਂ ਨੇ ਗੁੱਗਰ ਦੀਆਂ,
ਗੁਰੇ ਵਾਲੇ ਕਬੂਤਰ ਨੇ ਬਾਈ।
ਘੁੱਗੀ ਵਾਂਗੂ ਹੁੰਦੀਆਂ ਇਹ ਸਾਰੀਆਂ ਗੋਬਰ ਕੋਲੇ ਤਿੰਨ ਹੁੰਦੀਆਂ ਸੀ।
ਘੁੱਗੀਆਂ ਮੁੜਦੇ ਘੁੱਗੀਆਂ ਨੂੰ। ਇਹਨਾਂ ਦੀ ਉਡਾਨ ਕੀ ਹੈ ਬਾਪੂ?
ਹੈ ਜੀ, ਇਹ ਗਰਮੀ ਵਾਲੇ ਚੰਗੇ ਨੇ ਧੁੱਪ ਰੋਡੇ ਵਾਲੇ,
ਗਰਮੀ ਨੂੰ ਚੰਗੇ ਕਿ ਗਰਮੀ ਨੂੰ ਬਾਹਲੇ ਚੰਗੇ ਨੇ ਬਾਈ ਇਹ ਕਬੂਤਰ। ਲੈ ਮਿੱਤਰੋ, ਆਹ ਆ ਗਈ ਖੱਟੀ ਕਾਲੀ ਅੱਖ ਦੀ ਬਰੜੀ ਕਬੂਤਰੀ ਹੈ।
ਧੁੱਪ ਨੂੰ ਵਾਲੇ।
ਇੱਕ ਅੱਖ ਖੱਟੀ, ਇੱਕ ਕਾਲੀ ਹੈ। ਆ ਇਹਨੂੰ ਫਰ ਲੱਗਿਆ ਹੈਗਾ,
ਘੁੱਗੀ ਜੀ ਸਾਧ ਵਾਲੀ ਤੇ ਫਿਰ ਰੋਡੇ ਵਾਲੀ ਆ ਲਾਲ ਦੇ ਵਾਲੇ ਦਾ ਕੱਢੀ ਤਾਂ ਰਲਦੀਆਂ ਸੀ ਰੋਡੇ ਵਾਲੇ ਦੇ ਫਰਕ।
ਆ ਇਹਨੂੰ ਫਰ ਲੱਗਿਆ ਬਾਈ।
ਇਹਦਾ ਸਾਦਾ ਲੈ ਜੂਏ ਆ ਪੱਲਾ ਇਹਦਾ ਵੱਧਦਾ ਜਿਹੜੀ ਵਾਂਗੂ ਹੈ।
ਆਹ ਇਹਦੇ ਪੰਜੇ ਨੇ ਪੈਰ, ਇਹਦੇ ਵਿੱਚ ਲਾਲ ਜਿਹਾ ਖੰਭਾ ਮਾੜਾ ਮਾੜਾ ਪੂਛ ਦਿਖਾਉਂਦੀ ਹੈ।
ਇਹ ਰੋਡੇ
ਰੋਡੇ ਵਾਲੇ ਕਬੂਤਰ ਹੀ ਨੇ ਬਾਈ ਇਹ ਸਾਰੇ ਬਾਬੇ ਕੋਲੇ, ਬਾਬੇ ਗੁਰੇ।
ਮਸਤ ਤਾਂ ਉੱਡਣੀ ਇਹਦੇ ਜਦੋਂ ਬਸ ਛੋਟੀ ਇਹਨਾਂ ਦੀ।
ਉਹ ਦੇ ਜਿਹੜੀ ਤੇਰੇ ਭੱਜ ਗਈ ਸੀ ਸਾਧ ਵਾਲੀ ਤੇ ਉਹ ਪਤਾ ਨਹੀਂ।
ਆ ਵੀ ਵੀ ਸਾਧ ਵਾਲੇ ਕਬੂਤਰ ਨੇ ਯਾਰ, ਚਿੱਟੀਆਂ ਅੱਖਾਂ, ਛੋਟਾ ਜਿਹਾ ਸਿਰ, ਪਤਲੀ ਨੋਕ, ਕਬੂਤਰੀ ਇੰਨੀ ਹੈ ਯਾਰ, ਬਸ ਇਹ ਗਿੱਠ ਤੋਂ ਛੋਟੀ ਹੈ, ਹੱਥ ਤੋਂ ਵੀ ਛੋਟੀ ਬਣਦੀ ਹੈ, ਨਿੱਕੀ ਜਿਹੀ ਹੈ।
ਉਹ ਗੁੱਟਕੂ ਹੀ ਕਹਿੰਦੇ ਨੇ ਉਸ ਨੂੰ, ਛੋਟੀ ਮਾਰਦੀ ਸੀਗੀ।
ਠੀਕ ਹੈ, ਗੁੱਟਕੂ ਕਹਿੰਦੇ ਇਹਨੂੰ ਬਾਈ। ਆਹ ਪੱਲਾ ਲੱਗਿਆ ਇਹਨੂੰ। ਆਹ ਇਹਦੀਆਂ ਨੌਂਦਰਾਂ, ਨਿੱਕੇ ਨਿੱਕੇ ਪੈਰ ਨੇ ਬਾਈ, ਜਮਾ ਜਮੀ ਛੋਟੀ ਜਿਹੀ ਹੱਥ ਖਿਚਾਉਣ ਵਾਲੀ ਕਬੂਤਰੀ ਹੈ ਤਾਂ ਬਈ।
ਬਸ ਪੜੀ
ਚਿੱਟੀਆਂ ਅੱਖਾਂ ਦੀ ਦੋਨੇ ਪਾਸੋਂ
ਆ ਗਈ
ਇਹ ਸਾਧ ਵਾਲੀ ਆ
ਸਾਫ ਅੱਖ ਹੈ, ਚਿੱਟੀ ਚੌਰ ਸਿਰ ਇਹਦਾ।
ਸਾਦਾ ਵਾਲੀ।
ਹੂੰ ਤੇ ਪਿਓ ਲੱਗਿਆ ਸੀ ਰੋਡੇ ਵਾਲਾ ਪੱਟਾ ਉਹ ਲੱਗਿਆ ਸੀ
ਹਾਂ, ਇਹ ਵੀ ਬਾਈ ਰੋਡਿਆਂ ਵਾਲਿਆਂ ਚੋਂ ਹੈ, ਸਾਧ ਵਾਲਿਆਂ ਸਾਧ ਵਾਲਿਆਂ ਦੀ ਕਬੂਤਰੀ ਹੈ ਬਾਈ ਇਹ।
ਨਾ ਸਾਦਾ ਨਹੀਂ ਸਾਦਾ।
ਚਿੱਟੀ ਨੋਕ ਹੈ, ਇੱਕ ਅੱਖ ਚਿੱਟੀ ਹੈ, ਇੱਕ ਕਾਲੀ ਹੈ। ਜੇ ਚਿੱਟੀਆਂ ਦੇ ਕੱਢਦੇ ਨੇ ਤਾਂ ਕੱਦ ਘਟਾ ਜਾਂਦੇ, ਜਮਾ ਛੋਟਾ ਕੱਦ ਕਰ ਜਾਂਦੇ ਆ। ਬਰੜੇ ਕੱਢਦੇ ਤਾਂ ਵੀ ਕੱਦ ਲੰਮਾ ਲੈ ਜਾਂਦੇ, ਸ਼ਾਹ ਅੱਖੇ ਕੱਢਦੇ ਤਾਂ ਵੀ ਕੱਦ ਘਟਾਉਂਦੇ ਨੇ। ਆਹ ਇਹਨੂੰ ਫਰ ਲੱਗਿਆ ਕਬੂਤਰ ਨੂੰ ਬਾਈ। ਆਹ ਇਹਦੇ ਪੰਜੇ ਨੇ, ਜਮਾ ਸਾਫ ਚਿੱਟੀ ਹੈ, ਦੁੱਧ ਵਰਗੀ, ਕੋਈ ਚੁੱਟ ਨਹੀਂ ਬਾਈ। ਬਾ ਬਾਪੂ ਕੋਲੇ ਦੋ ਹੀ ਕਬੂਤਰ ਨੇ, ਰੋਡੇ ਵਾਲੇ ਤੇ ਸਾਧ ਵਾਲੇ। ਆਹ ਆ ਗਏ। ਬਾਪੂ ਕਹਿੰਦਾ ਵੀ ਲੋ ਦੇ ਨਾ ਇਹ ਲੋ ਦੇਖ ਕੇ ਚਾਅ ਚੜ ਜਾਂਦਾ ਗਰਮੀ ਦੇਖ ਕੇ। ਰੋਡੇ ਵਾਲੇ ਕਬੂਤਰ ਨੇ ਬਾਈ, ਸ਼ਾਹ ਅੱਖੇ, ਜਮਾ ਸਾਫ ਹੈ, ਪਤਲਾ ਸਰੀਰ ਦਾ ਕਬੂਤਰ ਜਮਾ ਅੱਗੇ ਵਰਗਾ, ਸ਼ਾਹ ਅੱਖਾਂ, ਚਿੱਟਾ ਦੁੱਧ ਵਰਗਾ। ਪੈਰਾਂ 'ਚ ਇਹਦੇ
ਹੂੰ
ਇੱਦਾਂ ਸਾਫ ਪੈਰ ਨੇ ਬਾਈ, ਜਮਾ ਪਤਲੀ ਪੂਛ ਹੈ, ਚਿੱਟਾ ਦੁੱਧ ਵਰਗਾ ਸਾਫ ਹੈ ਬਾਈ।
ਇਕੱਠੀ ਹੈ ਇਹ।
ਅੱਛਾ, ਇਹ ਤੂੰ ਗੱਲ ਰੰਗ ਨੇ।
ਤਕਰੀਬਨ ਹੀ ਰੋਡੇ ਵਾਲੇ ਕਬੂਤਰ ਨੇ ਬਾਈ।
ਸ਼ਾਹ ਕੀ ਹੈ?
ਇਹ ਵੀ ਬਾਈ ਰੋਡੇ ਵਾਲਿਆਂ ਚੋਂ ਹੈ, ਸ਼ਾਹ ਅੱਖ ਹੈ, ਛੋਟਾ ਸਿਰ ਜਮਾਂ ਹੀ ਉਵੇਂ ਹੀ ਬਸ ਰੂਬਰੂ ਹੈ। ਕਬੂਤਰੀ ਹੈ ਨਾ ਬਾਈ ਮੈਨੂੰ ਲੱਗਦਾ।
ਹਾਂ, ਕਬੂਤਰ ਨਹੀਂ ਅਸੀਂ ਬਈ।
ਹੂੰ ਕਬੂਤਰੀ ਹੈ ਬਾਈ ਉਹ ਵੀ ਤੇ ਆ ਵੀ ਦੋਨੇ ਬਹੁਤ ਚੰਗੀ ਹੈ ਪੈਰਾਂ ਪੂਰਾਂ ਦੀ ਇਹ ਵੀ। ਬਾਈ ਕੋਲੇ ਜਿੰਨੇ ਦੇਖਿਆ ਨਾ ਸੀਪੇ ਦੇ ਘਰੇ ਕਬੂਤਰ ਰੱਖੇ ਹੋਏ ਨੇ ਬਾਬੇ ਗੁਰੇ ਦੇ, ਗੁਰਾ ਹੋਰ ਵੀ ਕਬੂਤਰਾਂ ਦਾ। ਲਓ ਬਾਈ ਇੱਕ ਬਰੀਡ ਆ ਸਾਮੀ ਹੈ ਬਾਈ ਸੀਪੇ ਨੇ। ਸੀਪਾ ਕਹਿੰਦਾ ਵੀ ਆਪਣੇ ਕਬੂਤਰ ਨਹੀਂ ਇਹ, ਬਾਹਰੋਂ ਕਬੂਤਰ ਆ ਕੇ ਬਣੇ ਨੇ, ਠੀਕ ਹੈ ਨਾ। ਲਾਲ ਚੀਨੇ ਹੂੰ
ਥੱਲੇ ਕਿਹੜਾ ਵਾਲੇ ਨੇ ਇਹ?
ਉੱਥੇ ਤਾਂ ਕੋਈ ਪੁੰਨੂ ਵਾਲੇ ਕਹਿੰਦਾ, ਕੋਈ ਧੰਨੇ ਵਾਲੇ।
ਵਿੱਚੇ ਤਾਂ ਕੋਈ ਪੁੰਨੂ ਵਾਲੇ ਕਹਿੰਦਾ, ਵਿੱਚੇ ਧੰਨੇ ਵਾਲੇ ਕਹਿੰਦਾ। ਇਹਦੇ ਪਰ ਹੈ ਬਾਈ, ਇਹਦੇ ਵੀ ਡੱਕੇ ਨੇ ਪੈਰਾਂ ਤੇ।
ਅੱਛਾ।
ਸ਼ਾਹ ਸ਼ਾਹ ਵੀ ਹਰੀਆਂ ਹੀ ਅੱਖਾਂ, ਹਰੀਆਂ ਹੀ ਆ।
ਨਾ, ਹਰੀਆਂ ਹਰੀਆਂ ਅੱਖਾਂ ਨੇ।
ਸ਼ਾਹ ਅੱਖ ਨਹੀਂ, ਹਰੀਆਂ ਹੀ ਅੱਖਾਂ ਇਹਨਾਂ ਦੀਆਂ।
ਹਰੀਆਂ ਜਿਵੇਂ ਨਿੰਮ ਦੇ ਪੱਤੇ ਵਾਂਗੂ ਨਹੀਂ।
ਹੂੰ ਹੂੰ ਲਾਲ ਚੀਨੇ ਆ ਬਾਈ, ਪੂਰੇ ਮੋਟੇ ਚੁੱਟ ਨੇ ਲਾਲ ਚੀਨੇ ਜਮਾਂ।
ਪਤਾ ਨਹੀਂ ਕੀ ਹੋਇਆ।
ਲਓ ਬਾਈ ਆਹ ਕਬੂਤਰ ਜਿਹੜਾ ਵੱਡਾ ਕਬੂਤਰੀ ਜਿਹੜੀ ਇਹਨਾਂ ਨੇ ਨਵੀਂ ਬਰੀਡ ਤਿਆਰ ਕੀਤੀ, ਇਹਦੀ ਮਾਂ ਕਹਿੰਦੇ ਘਰਾਂਗਣੇ ਤੋਂ ਆਈ ਸੀ, ਹੱਲ ਹੁੱਲ ਕਿਤੇ ਕਬੂਤਰਬਾਜੀ ਚ ਆਇਆ ਸੀ।
ਕਬੂਤਰੀ।
ਬਾਈ ਕਹਿੰਦਾ ਨਸਲ ਨਹੀਂ ਪਤਾ, ਪਰ ਇਹਦੀ ਝੁੰਡ ਨਾ ਪੁੰਨੂ ਵਾਲੇ ਕਬੂਤਰਾਂ ਦੇ ਪੈਂਦੀ ਹੈ, ਲਾਲ ਚੀਨਿਆਂ ਤੇ, ਹਰੀਆਂ ਅੱਖਾਂ, ਲਾਲ ਹਿੱਕ ਸਾਰੀ ਥੱਲੋਂ ਪੇਟੀ ਤੇ ਕਰ। ਤੇ ਆ ਇਹਨੂੰ ਪੈਰ ਲੱਗਣੇ, ਇਹਦੇ ਡੱਕੇ ਹੈ ਨਹੀਂ ਬਈ, ਸਾਫ਼ ਪੈਰਾਂ ਵਾਲੀ ਹੈ ਜਮਾ ਕਿ ਨਹੀਂ। ਕਬੂਤਰੀ ਹੈ ਬਾਈ। ਲਓ ਵੀ ਸੱਜਣੋ, ਆਹ ਉਹਦੀ ਧੀ ਜਿਹੜੀ ਪਹਿਲਾਂ ਕਬੂਤਰੀ ਦਿਖਾਈ, ਇਹਦੀਆਂ ਵੀ ਹਰੀਆਂ ਅੱਖਾਂ ਆ। ਇਹਨੂੰ ਫਰ ਲੱਗਿਆ ਹਨਾ ਇੱਦਾਂ।
ਇਹ ਤਾਂ ਵੱਡੀ ਗੱਡੀ ਬਹੁਤ ਚੰਗੀ ਹੈ।
ਇਹਦੀ ਪੂਛ ਦੁੰਬ ਚੀਰ ਵੀ ਇੱਕ ਖੰਭ ਬਾਈ ਆਸੇ।
ਪੱਠੇ ਦੇ ਵੀ ਹੈਗਾ।
ਹੂੰ ਆਹ ਇਹਨੂੰ ਪੈਰ ਲੱਗ ਹਿੱਕ ਤੋਂ ਵੀ ਲਾਲ ਹੈ ਬਾਈ ਇਹ।
ਨੰਬਰ।
ਕਿਹੜੇ ਕਬੂਤਰ ਨੇ ਦੱਸਿਓ ਜ਼ਰੂਰ ਬਾਈ। ਬਾਈ ਤਾਂ ਕਹਿੰਦੇ ਸਾਨੂੰ ਤਾਂ ਪਤਾ ਨਹੀਂ ਕਬੂਤਰ ਬਾਜੀ ਜੋ ਆਇਆ ਸੀਗਾ ਤੇ ਕਬੂਤਰੀ ਘਰਾਂਗ ਹੋਈ ਸੌ ਪਰਸੈਂਟ ਕਹਿੰਦੇ ਉਹਦੀ ਲਾਦ ਆਇਆ ਸਾਡੇ ਕੋਲ।